ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਠੀਕ ਠਾਕ ਹੋ ਮੇਰੇ ਭੈਣ ਭਰਾ? ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈਗਾ ਯਾਨੀ ਕਿ ਅੱਜ ਪ੍ਰੀਤ ਮੈਨੂੰ ਕਹਿ ਰਹੀ ਹੈ ਵੀ ਬਾਹਰ ਦੇ ਭਟੂਰੇ ਖਾਣੇ ਆ, ਮਤਲਬ ਘਰ ਤੇ ਬਣਾ ਲਈਦੇ ਆ ਪਰ ਘਰ ਉਹੋ ਜਿਹਾ ਸਵਾਦ ਨਹੀਂ ਆਉਂਦਾ, ਤੇ ਮੈਂ ਮਤਲਬ ਮੈਨੂੰ ਬਾਹਰੋਂ ਲਿਆ ਕੇ ਦਿਓ ਅੱਜ ਭਟੂਰੇ, ਬਾਹਰ ਦੇ ਹੀ ਖਾਣੇ ਆ। ਤੇ ਟਾਈਮ ਹੋ ਚੁੱਕਿਆ ਵਾ, ਲਾ ਲਓ ਕਿ 1:30 1:45 ਦਾ ਟਾਈਮ ਹੋ ਚੁੱਕਿਆ ਵਾ। ਤੇ ਜੇ ਮਿਲੇ ਭਟੂਰੇ, ਕਿਸਮਤ 'ਚ ਹੋਏ ਇਹਦੇ ਤੇ ਜ਼ਰੂਰ ਲਿਆ ਕੇ ਖਵਾਵਾਂਗੇ, ਜੇ ਨਹੀਂ ਹੋਏ ਤੇ ਫਿਰ ਇੱਕ ਵਾਰੀ ਗੇੜਾ ਤੇ ਪਊਗਾ ਹੀ। ਤੇ ਆਓ ਫਿਰ ਚੱਲਦੇ ਆਂ, ਵੇਖਦੇ ਆਂ ਜਾ ਕੇ ਇਹਦੀ ਕਿਸਮਤ ਕਿੱਦਾਂ ਦੀ ਆ। ਗੁਰਬਾਜ ਵੀ ਮਗਰ ਪੈ ਗਿਆ, ਕਹਿੰਦਾ ਮੈਂ ਵੀ ਜਾਣਾ। ਤੇ ਉਧਰੋਂ ਮੰਮੀ ਹੁਣਾਂ ਦੇ ਕਾਫੀ ਦਿਨਾਂ ਤੋਂ ਨਾ ਲੱਕ 'ਚ ਦਰਦ ਹੋਣ ਡਈ ਆ, ਮਤਲਬ ਵੀ ਝੁਕਿਆ ਨਹੀਂ ਜਾਂਦਾ, ਜਿਵੇਂ ਚੁੱਕ ਜਿਹੀ ਨਹੀਂ ਪੈ ਜਾਂਦੀ, ਐਦਾਂ ਦਾ ਸਿਸਟਮ ਬਣਿਆ ਹੋਇਆ ਵਾ। ਤੇ ਮੈਂ ਕਿਹਾ ਚਲੋ ਮਿਲਵਾ ਲੈਂਦੇ ਆ ਹਨਾ ਧੋਬੀ ਤੋਂ। ਤੇ ਧੋਬੀ ਹੈਗੇ ਆਪਣਾ ਸੁਲਤਾਨਵਿੰਡ ਰੋਡ ਤੇ ਧੋਬੀ ਨੇ, ਉਹਨਾਂ ਕੋਲ ਮਿਲਵਾ ਲੈਂਦੇ ਆ ਤੇ ਚਲੋ ਫਰਕ ਪੈ ਜਾਊਗਾ। ਤੇ ਮੈਡੀਸਨ ਖਾਣ ਡੇ ਆ, ਉਨੀ ਦੇਰ ਹੀ ਫਰਕ ਰਹਿੰਦਾ ਜਿੰਨੇ ਕੁ ਦੇਰ ਮਤਲਬ ਗੋਲੀਆਂ ਦਾ ਅਸਰ, ਉਸ ਤੋਂ ਬਾਅਦ ਫੇਰ ਉਹੀ ਹਾਲ ਹੋ ਜਾਂਦਾ। ਤੇ ਮੈਂ ਕਿਹਾ ਚਲ ਮੰਮੀ ਹੁਣਾਂ ਨੂੰ ਉੱਥੇ ਮਿਲਵਾ ਲਿਆਉਂਦੇ, ਉੱਧਰ ਹੀ ਛੱਡ ਆਉਂਦੇ, ਦੀਦੀ ਹੁਣਾਂ ਦਾ ਘਰ ਲਾਗੇ ਹੀ ਆ, ਤੇ ਉੱਥੇ ਮਿਲਵਾ ਕੇ ਤੇ ਰੈਸਟ ਕਰ ਲੈਣਗੇ ਘੜੀ। ਆਇਓ, ਚਲੋ ਵੀ। ਮੰਮੀ ਉੱਥੇ ਮਿਲਵਾ ਕੇ ਤੇ ਫਿਰ ਉਹਨਾਂ ਘਰੇ ਹੀ ਮਤਲਬ ਰੈਸਟ ਕਰ ਲਿਓ ਤੁਸੀਂ।
ਆਹੋ, ਰੈਸਟ ਕਰ ਲੂੰਗੀ। ਹੈਂ? ਅਰਾਮ ਨਹੀਂ ਆਉਣ ਡਿਆ।
ਹਾਂ, ਕਿੰਨੇ ਦਿਨ ਹੋ ਗਏ ਆ ਅੱਜ ਤੇ।
ਮੈਡੀਸਨ ਵੀ ਕੀਤੀ, ਅਰਾਮ ਆਉਣ ਡਿਆ।
ਮੈਡੀਸਨ ਆਹੋ ਲਈ ਆ ਪਰ ਆਰਾਮ ਨਹੀਂ ਆਉਣ ਡਿਆ। ਚਲੋ ਆਉਣਾ ਪ੍ਰੀਤ ਮੈਂ।
ਹਾਂਜੀ।
ਇਹ ਪਹਿਲਾਂ ਹੀ ਚੜ੍ਹ ਕੇ ਬਹਿ ਜਾਂਦਾ ਸਭ ਤੋਂ।
ਰੁਮਾਲ ਪਾ ਲਿਆ ਕਰੋ, ਸੋਹਣੀ ਜੀ, ਰੁਮਾਲ ਪਾ ਲਿਆ ਕਰੋ। ਸੋਹਣੀ ਜੀ।
ਨਹੀਂ, ਮੈਨੂੰ ਕੁਛ ਨਹੀਂ ਦਿਖਦਾ।
ਫਿਰ ਨੂੰ ਬੜਾ ਹੁਸ਼ਿਆਰ ਆ।
ਆਹੋ, ਜਦੋਂ ਮਰਜ਼ੀ।
ਪਹਿਲਾਂ ਬਸ ਜਾਏਗਾ ਸਾਰਾ।
ਸਭ ਤੋਂ ਪਹਿਲਾਂ ਚੜ੍ਹ ਕੇ ਬਹਿ ਜਾਂਦਾ ਮੋਟਰਸਾਈਕਲ ਤੇ, ਕੋਈ ਬੈਠਾ ਹੋਵੇ ਚਾਹੇ ਨਾ ਬੈਠਾ ਹੋਵੇ।
ਟੋਪੀ ਵਾਲੇ ਤੇ ਮਿਲਾਣੇ ਆ।
ਹੈਂ?
ਟੋਪੀ ਵਾਲੇ ਤੋਂ?
ਕੀ ਮਿਲਾ ਲਿਓ? ਕਿਹੜਾ ਟੋਪੀ ਵਾਲਾ ਮਿਲਾ ਲਿਓ ਮੰਮਾ? ਤੂੰ ਕਿੱਥੇ ਵੇਖ ਲਿਆ ਧੋਬੀ ਨੂੰ? ਹੈਂ?
ਕਾਲੇ ਤੇ ਮਿਲਾ ਦੇਣੇ ਆ।
ਕਾਲਾ ਤੇਲ ਲਾ ਦਿੰਦੇ ਆ? ਅੱਛਾ, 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 ਠੀਕ ਆ। ਲਓ ਜੀ, ਪਹੁੰਚ ਗਏ ਦੀਦੀ ਹੋਣਾਂ ਵੱਲ। ਤੇ ਧੋਬੀ ਅੰਕਲ ਕੋਲ ਵੇਖ ਕੇ ਆਏ ਆ ਰਾਹ 'ਚ ਸੁਲਤਾਨਵਿੰਡ ਰੋਡ ਤੇ, ਤੇ ਉਹਨਾਂ ਦੀ ਦੁਕਾਨ ਬੰਦ ਆ, ਜਾਂ ਤੇ ਦੁਪਹਿਰ ਦਾ ਟਾਈਮ ਹੈ, ਰੋਟੀ ਖਾਣ ਦਾ ਟਾਈਮ ਹੈ, ਤੇ ਤਾਂ ਕਰਕੇ ਬੰਦ ਕੀਤੀ ਆ, ਪਤਾ ਨਹੀਂ ਕੀ ਚੱਕਰ ਹੈ, ਤੇ ਸ਼ਾਇਦ ਠਹਿਰ ਕੇ ਖੁੱਲ੍ਹ ਜੇ। ਤੇ ਉਨੀ ਚਿਰ ਫਿਰ ਦੀਦੀ ਹੋਣਾਂ ਵੱਲ ਮੰਮੀ ਕਹਿੰਦੇ ਬਹਿ ਜਾਂਦੇ ਆ। ਤੇ
ਮਿਲਾਉਣ ਆਈ ਹਾਂ ਧੋਬੀ ਕੋਲੋਂ। ਨਾ, ਬਹੁਤ ਜ਼ਿਆਦਾ ਜ਼ਿਆਦਾ ਮੰਦਾ ਹਾਲ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੇ ਬੁਲਾ ਭੂਈ ਨੂੰ, ਪਾਰ ਕਰ ਲਿਆ ਕਰ।
ਇਹਨੇ ਨਹੀਂ ਪਾਰ ਕਰਨਾ, ਤੈਨੂੰ ਸ਼ੈਤਾਨੀਆਂ ਦੀ ਹੁੰਦੀ ਆਉਂਦਿਆਂ ਹੀ।
ਸਤਿ ਸ਼੍ਰੀ ਅਕਾਲ ਪੁੱਤ।
ਤੂੰ ਹੀ ਹੈ ਮੇਰਾ।
ਸਤਿ ਸ਼੍ਰੀ ਅਕਾਲ।
ਹੈਂ?
ਠੀਕ ਹੈ।
ਆ ਕਿੰਨੂੰ
ਧੋਬੀ ਕਹਿੰਦਾ ਟੋਪੀ ਨਹੀਂ, ਧੋਬੀ ਕੋ।
ਕੀ ਧੋਬੀ? ਅੱਛਾ,
ਧੋਬੀ ਟੋਪੀ ਕਹਿੰਦੇ।
ਕਹਿੰਦਾ ਟੋਪੀ ਬੁਲਾ ਕੇ ਆਇਆ ਪਹਿਲਾਂ ਟੋਪੀ।
ਕਹਿੰਦਾ ਟੋਪੀ ਕੋ ਬੁਲਾਉਣ ਆਇਆ ਦਾਦੀ ਮਾਂ ਨੂੰ।
ਟੋਪੀ ਨਹੀਂ ਹੁੰਦਾ ਪਰ ਧੋਬੀ ਹੁੰਦਾ।
ਦਾਦੀ ਮੰਮਾ ਨੂੰ ਮਿਲਾ ਕੇ ਆਇਆ ਵਾਂ।
ਨਹੀਂ, ਹਜੇ ਗਏ ਸੀ ਤੇ ਉਹ ਰਾਹ 'ਚ ਵੇਖਿਆ ਤਾਂ ਬੰਦ ਆ,
ਧੋਬੀ ਦੁਕਾਨ ਬੰਦ ਆ।
ਇਹ ਵੀ ਬੰਦ ਹੀਗਾ।
ਦੁਕਾਨ ਬੰਦ ਆ ਅੱਜ, ਪਤਾ ਨਹੀਂ ਕੀ
ਆਹ
ਅੱਛਾ, ਅੱਜ ਕੀ ਵਾਰ ਆ?
ਚੱਕਰ ਹੋ ਗਿਆ। ਜਾਂ ਦੁਪਹਿਰ ਦੇ ਟਾਈਮ ਜੇ ਬੰਦ ਨਹੀਂ ਰੱਖਦੇ ਕਿਤੇ?
ਹੋ ਸਕਦਾ ਵਾ।
ਆ ਰੋਟੀ ਟਾਈਮ ਦੇ, ਮਤਲਬ ਰੋਟੀ ਰੂਟੀ ਦਾ ਟਾਈਮ ਹੋਇਆ ਨਾ, 2 ਵਜੇ ਆ।
2 ਵਜ ਗਏ।
ਫਿਰ ਉਹ ਇੱਕ ਨੰਬਰ ਵਾਲੇ ਕੋ ਚੱਲ ਜਾਣਾ ਸੀ, ਨਹੀਂ ਤਾਂ
ਇੱਕ ਨੰਬਰ।
ਇੱਕ ਨੰਬਰ ਜਿਹੜਾ ਉਹ ਹੈਗਾ ਵਾ
ਕਿੱਥੇ ਹੈਗਾ?
ਜਿਹਦੇ ਕੋਲ ਮੈਂ ਮੋਢਾ ਮਿਲਾ ਕੇ ਆਈ ਸੀ ਆਪਣਾ, 50 ਰੁਪਏ ਲੈਂਦਾ ਉਹ ਵੀ ਮੇਰੇ ਹਿਸਾਬ ਨਾਲ।
ਕਿੰਨੇ ਪੰਜਾਹ?
ਜਿਹੜੀ ਨਵੀਂ ਸਰਾਂ ਨਹੀਂ ਬਣੀ ਹੋਈ।
ਆ ਕੁੰਦਨ ਸਿੰਘ ਦੀ, ਆ ਬਾਬਾ ਕੁੰਦਨ ਸਿੰਘ ਜੀ ਦੀ।
ਆਹੋ। ਆਹੋ, ਜਿਹੜਾ ਇੱਕ ਨੰਬਰ ਚੌਂਕ ਇੰਜ ਘੁੰਮ ਕੇ ਬਸ ਉਹਦੇ ਨਾਲ ਹੀ ਅਗਲੇ ਪਾਸੇ ਐਸਾ ਹੱਥ ਵਾ।
ਆ ਲੱਗ ਗਿਆ। ਉਹ ਜਿੱਥੇ ਉਹ ਸੂਟ ਸਾੜ ਵਾਲੀਆਂ ਦੁਕਾਨਾਂ, ਉਹ ਉੱਥੇ ਹੀ ਆ ਜਿੱਥੋਂ ਸੂਟ ਸਾੜ ਲਿਆਏ ਇੱਕ ਦੋ ਵਾਰੀ।
ਹਾਂ ਬਸ ਸੂਟ।
ਚੱਲ ਮੀਨੂ ਨਾਲ ਗਿਆ।
ਉਹ ਨਹੀਂ, ਇੱਧਰ ਨੂੰ ਨਹੀਂ ਆਉਣਾ, ਅੰਦਰ ਨੂੰ ਜਾਂ ਸ਼ਹੀਦਾਂ ਵੱਲ ਨੂੰ।
ਉਹ ਆਹੋ, ਲੱਗ ਗਿਆ ਪਤਾ ਮੈਨੂੰ ਉਧਰੋਂ ਹੀ। ਹਾਂ, ਅੱਛਾ, ਕਢਾਈ ਕੱਢਦਾ।
ਹਾਂ, ਉਹ ਕਢਾਈ ਕੱਢਦਾ ਵਾ ਦੁਕਾਨ ਤੇ ਹੀ ਆਪਣੀ ਤੇ ਉਹਦੇ ਕੋਲ। ਹਾਂ, ਤੇ ਉਹਦੇ ਕੋਲ ਵਾਧੂ ਹੁੰਦੇ ਆ ਬੈਠੇ ਬੰਦੇ ਬਾਹਰ ਹੀ।
ਹਾਂ, ਅੱਛਾ।
ਹੁਣ ਉਹੀ ਗੱਲ ਨਾ, ਦੁਪਹਿਰ ਆ ਨਾ।
ਦੁਪਹਿਰ ਰੋਟੀ ਰੂਟੀ ਦਾ ਟਾਈਮ ਹੋਇਆ ਵਾ, ਹਜੇ ਨਹੀਂ ਕਿਸੇ ਨੇ ਮਿਲਣਾ।
ਮੈਂ ਸਵੇਰੇ ਫਿਰ ਉੱਤਰ ਨੂੰ ਹੀ ਲੱਗੀ, ਫੇਰ ਮੈਂ ਚੱਲੇ
ਤੇ ਫਿਰ ਹੁਣ ਫੇਰ ਜਾਣਾ ਵਾਪਸ?
ਗੁਰਬਾਜ ਦੀ ਡੋਲ ਆ ਗਈ।
ਨਹੀਂ, ਮੈਂ ਲੱਗ
ਉਹ ਕਹਿੰਦਾ ਇੱਧਰ ਬਹਿ ਨਾ। ਉਹ ਲੈ ਕਿੱਡੀ ਵੱਡੀ ਡੋਲ ਆ, ਵਾਓ।
ਨਹੀਂ, ਕਿੱਥੇ ਜਾਣਾ ਫਿਰ? ਫੇਰ ਡਿਊਟੀ ਜਾਣਾ ਵਾ? ਪਰ ਫਿਰ ਜਾਂ ਤੇ ਫਿਰ ਸ਼ਾਮਾਂ ਨੂੰ ਹੀ ਆਉਣਾ ਇੱਕੋ ਵਾਰੀ।
ਗੁਰਬਾਜ, ਉਹ ਕਿੱਡੀ ਵੱਡੀ ਗੁਰਬਾਜ ਜਿੱਡੀ ਦੀ ਡੋਲ ਯਾਰ।
ਮੈਨੂੰ ਪਤਾ ਮੈਂ ਦੁਕਾਨ ਖੁੱਲੀ ਹੋਣੀ ਆ ਤੇ ਚੱਲ ਮੈਂ 2 ਮਿੰਟ ਮਿਲਾ ਕੇ ਮੈਂ ਉੱਧਰ ਹਲਵਾਈ ਵੱਲ ਚੱਲੀ।
ਵਾਓ, ਕਿੱਡੀ ਸੋਹਣੀ ਡੋਲ ਗੁਰਬਾਜ।
ਇਹ ਲੈਣ ਆਇਆ ਸੀ ਉਹ ਕੀ ਕਹਿੰਦੇ ਭਟੂਰੇ ਜਿਹੇ ਮੈਂ ਲੈਣ ਜਾਣਾ, ਮੈਂ ਚੱਲ ਮੰਮੀ
ਆ ਵੀ ਉੱਥੇ ਹੈਗੀ ਆ।
ਚਾ ਤੇ ਗੁਰਬਾਜ ਨੇ
ਛੱਡਿਆ ਸੀ ਉੱਥੇ।
ਤੇ ਪੁੱਛ ਤੇ ਲੈਣਾ ਸੀ, ਉਹ ਫਿਰ ਲਿਖਿਆ ਹੋਣਾ ਟਾਈਮ ਬਾਅਦ।
ਨਾ ਉਹ ਲਿਆਂਦਾ ਸੀ। ਫਿਸ਼ ਕਿੱਥੇ ਤੇਰੀ? ਫਿਸ਼ ਕਿੱਥੇ ਗੁਰਬਾਜ?
ਆਂਦੀ ਦੁਕਾਨ ਕੋਈ
ਤੇਰੀ ਫਿਸ਼ ਕਿੱਥੇ ਆ?
ਦੋਵੇਂ ਹੀ ਬੰਦ ਆ ਫਿਰ, ਫੰਕਸ਼ਨ ਹੋਣਾ ਕੋਈ ਉਹਨਾਂ ਦਾ।
ਉਹਨੂੰ ਵਰਜਿਸ਼ ਕਰਾਉਣ ਲੱਗ ਪਿਆ ਆਉਂਦੇ ਹੈਂ, ਦੱਸਦਾ ਨਹੀਂ।
ਹਨਾ।
ਓਏ, ਕਿੱਡੀ ਵੱਡੀ ਉਹ ਕਿੱਡੀ।
ਗੁਰਬਾਜ ਸਿੰਘ। ਹੂੰ ਡੋਲ।
ਇਹਨੂੰ ਮੈਕ ਵਿਖਾ ਜਾ ਆਪਣਾ।
ਕਿਹੜਾ ਮਾਈਕ?
ਉਹਦੇ ਤੇਰੇ, ਆਹੋ, ਤੇਰੇ ਉਹਦੇ ਵਿੱਚ ਪਿਆ ਹੀ, ਤੇਰੀ ਅਲਮਾਰੀ 'ਚ, ਦੂਸਰੇ ਨੰਬਰ ਵਾਲੀ 'ਚ।
ਉਹ ਕਿਉਂ ਲਿਆਂਦਾ ਮਾਈਕ? ਲਿਆਂਦਾ ਗਾਣੇ ਬੋਲਣ ਵਾਸਤੇ?
ਮੈਂ ਵੀ ਆਹੋ
ਹੂੰ
ਬੜੇ ਸੋਹਣੇ ਲੱਗਦੇ
ਖੇਡਦੀ ਰਹਿੰਦੀ ਆ ਉਹਦੇ ਨਾਲ।
ਮਾਈਕ ਗਾਣੇ ਬੋਲਣ ਵਾਸਤੇ ਲਿਆਂਦਾ।
ਇਹਨਾਂ ਦੇ ਕਾਜ ਦਾ।
ਹੁਣ ਗੁਰਬਾਜ ਬੋਲੇਗਾ ਗਾਣਾ। ਕਿੱਥੇ ਗੁਰਬਾਜ? ਗਾਣਾ ਬੋਲਨੇ ਗਾਣਾ ਹੈਂ?
ਵੇਖਾਂ ਨਹੀਂ ਜਾਂਦਾ ਮੇਰੀਆਂ ਤੇ ਸਵੇਰ ਦੀਆਂ ਉੱਡੀਆਂ ਤੇ ਆ।
ਚਲੋ ਕਿੱਥੇ,
ਬੁਰਾ ਹਾਲ ਹੈ, ਇੱਧਰ ਵੀ ਝੂਠ ਪਾ ਕੇ ਨਾ
ਪੁੱਛ ਲਓ ਕਿੱਥੇ ਰੱਖਿਆ।
ਤੇਰੀ ਅਲਮਾਰੀ 'ਚ ਹੀ ਪਿਆ ਸੀ। ਨਾ ਮੇਰਾ ਸੰਬੰਧਾਂ ਦਾ ਫੜ ਜਾ।
ਵੇਖ ਲਓ ਕਿੱਥੇ, ਧਿਆਨ ਨਾਲ ਵੇਖ ਲੈ ਪੁੱਤ, ਉੱਥੇ ਹੀ ਹੋਣਾ, ਅੰਦਰ ਹੀ, ਅੰਦਰ ਹੀ ਹੋਣਾ ਵਾ।
ਮੈਂ ਸ਼ਰਾਜ ਆਇਆ ਸੀ ਨਾ ਹੁਣੇ, ਤੇ ਮੈਂ ਲੁਕੋਤਾ ਸੀ।
ਅੱਛਾ, ਹਾਂ, ਬੱਚੇ ਫਿਰ ਤੋੜ ਭੰਨ ਵੀ ਦਿੰਦੇ ਆ।
ਮੈਂ ਸ਼ਰਾਜ ਨੂੰ, ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਵਾਪਸ
ਉਹਨੇ
ਉਧਰ ਲੈ ਆ ਐਂਜਲ, ਗਰਮੀ ਇੱਧਰ।
ਆ ਉਧਰ ਉਧਰ ਆ ਜਾ ਗੁਰਬਾਜ, ਆ ਗਾਣਾ ਬੋਲੀਏ ਗਾਣਾ, ਆ ਜਾ ਆ ਜਾ, ਗਾਣਾ ਬੋਲੀਏ। ਚੱਲ ਐਂਜਲ ਨੂੰ ਮੈਂ ਕੱਢ ਲਈ, ਗਾਣਾ ਬੋਲੀ ਗਾਣਾ।
ਆ ਮੈਨੂੰ ਔਨ ਕਰ ਲੈਂਦੇ ਨਾ।
ਹਾਂ, ਗਾਣਾ ਬੋਲੋ ਗੁਰਬਾਜ, ਹੁਣ ਮੈਂ ਬੋਲਿਓ ਕਿ ਇਹਦੇ ਚ ਆਵਾਜ਼ ਆਣੀ ਜੇ।
ਮਾਈਕ ਨੂੰ ਵੀ ਔਨ ਕਰੀਏ।
ਉਹ ਵੇਖੋ।
ਉਹ
ਆ ਵਧੀਆ ਚੀਜ਼ ਆ।
ਲੈ ਹੈਲੋ।
ਓਏ ਹੈਲੋ ਹੈਲੋ ਕਰੋ ਗੁਰਬਾਜ, ਹੈਲੋ ਕਰਦੇ, ਹੈਲੋ ਕਰਦੇ,
ਹੈਲੋ ਕਰ, ਹੈਲੋ।
ਹੈਲੋ ਬੋਲਣਾ, ਫਿਰ ਤੇਰੀ ਆਵਾਜ਼ ਉਹ ਚ ਆਊਗੀ।
ਇਧਰੋਂ ਕਰਨੀ ਆਵਾਜ਼। ਕਰ ਕਰ।
ਹੈਲੋ ਬੋਲ।
ਹੈਲੋ ਬੋਲੋ, ਹੈਲੋ
ਹੈਲੋ ਹੈਲੋ ਕਰ। ਆ ਤੇਰਾ ਸਪੀਕਰ ਹੋ ਗਿਆ, ਇਹਦੇ ਵਿੱਚ ਬੋਲ ਹੈਲੋ, ਇੱਥੇ ਬੋਲ ਹੈਲੋ।
ਹੈਲੋ।
ਵੇਖੀ, ਇਹਦੇ ਵਿੱਚ ਆਵਾਜ਼ ਆਉਣੀ ਆ।
ਬੋਲੋ। ਇਹ ਚ ਆਣੀ ਆਵਾਜ਼ ਆਣੀ ਇਹ ਚੋਂ।
ਉਹ ਹੈ ਕੀ ਕਰਦਾ? ਹੈਲੋ ਕਰੋ, ਹੈਲੋ।
ਕਿਆ ਹੈਲੋ?
ਫੂਕਾ ਹੀ ਮਾਰੀ ਜਾਂਦਾ ਤੇ।
ਆ ਵੇਖ, ਮੈਂ ਕਰਦੇ ਵੇ ਹੈਲੋ ਹੈਲੋ। ਆ ਵੇਖੋ, ਹੁਣ ਗੁਰਬਾਜ ਕਰੂਗਾ, ਵੇਖੋ ਵੇਖੋ, ਗੁਰਬਾਜ ਕਰਦਾ ਹੈਲੋ।
ਹਾਂ, ਹੈਲੋ ਕਰੋ।
ਹੈਲੋ ਕਰੋ।
ਹਾਂ, ਪਹਿਲਾਂ ਪਹਿਲਾਂ ਬੋਲੋ, ਪਹਿਲਾਂ ਬੋਲੋ।
ਨਹੀਂ ਨਾ, ਬਟਨ ਨਹੀਂ ਨੱਪਣਾ।
ਬੋਲੋ ਹੈਲੋ।
ਲੈ, ਫੂਕ ਮਾਰ ਦਿੰਦਾ ਹੈ।
ਲੈ ਜਾ ਵੇ, ਆ ਵੇਖ, ਇੱਧਰ ਕਰਦੀ।
ਹੈਲੋ ਨਹੀਂ ਬੋਲਣਾ, ਹੈਲੋ।
ਹਾਏ,
<laughs>
ਆਵਾਜ਼ ਆ ਗਈ।
ਆ ਗਈ ਨਾ ਆਵਾਜ਼?
ਆ ਆਵਾਜ਼ ਆ ਗਈ ਗੁਰਬਾਜ।
ਦੀ।
ਪਹਿਲਾਂ ਕਰਦੀ, ਹਾਏ, ਪਹਿਲਾਂ ਕਰਦੀ।
ਕਿਆ ਫੇਰ ਬੋਲ।
ਬੋਲ ਹੈਲੋ।
ਕਿ ਪਾਪਾ,
ਕਹਿ ਦੇ।
ਕਿ ਪਾਪਾ। ਨਹੀਂ, ਫੂਕ ਨਹੀਂ ਮਾਰਨੀ।
ਹੈਲੋ ਕਰ ਫਿਰ ਕਹਿ ਹੈਲੋ।
ਪਾਪਾ ਨੂੰ ਆਵਾਜ਼ ਦੇ, ਪਾਪਾ ਨੂੰ।
ਹੈਲੋ ਹੈਲੋ।
ਚੱਲ ਪਾਪਾ ਬੋਲਦੇ, ਦੇ ਵਿੱਚ ਵੇਖੀ ਪਾਪਾ ਦੀ ਆਵਾਜ਼ ਆਉਂਦੀ ਵੇ। ਨਹੀਂ, ਕਿ ਪਾਪਾ ਬੋਲ।
ਪਾਪਾ ਕਹਿ।
ਪਾਪਾ
ਪਾਪਾ ਨੂੰ ਆਵਾਜ਼ ਆ ਗਈ।
ਓ ਗੁਰਬਾਜ ਤੇ ਬੜਾ ਸੋਹਣਾ ਬੋਲ ਲੈਂਦਾ ਏ।
ਆ ਵੇਖਿਓ, ਆ ਵੇਖਿਓ ਮਾਮਾ, ਆ ਮੇਰੀ ਵਾਰੀ ਵੇਖਿਓ ਨੈਕਸਟ।
ਓਏ, ਆਵਾਜ਼ ਬਦਲ ਜਾਂਦੀ ਹੈ।
ਅੱਛਾ, ਆਵਾਜ਼ਾਂ ਬਦਲਦੀਆਂ ਨੇ।
ਉਹ ਉਹ
ਹੂੰ। ਓ
ਗੁਰਬਾਜ ਕਰੂਗਾ।
<laughs> ਓਰੀਜਨਲ ਆਵਾਜ਼ ਤੇ
ਚਲੋ ਹੈਲੋ ਕਰੋ।
ਕਿ ਪਾਪਾ।
ਕਰਦੇ ਨਾ, ਓਰੀਜਨਲ ਤੇ ਕਰਦੇ, ਓਰੀਜਨਲ ਜਿਹੜੀ ਆਵਾਜ਼ ਹੈਗੀ ਆਪਣੀ।
ਓਰੀਜਨਲ ਤੇ ਕਰ ਦਿੰਦੀ ਹੈਲੋ।
ਨਹੀਂ ਨਹੀਂ, ਓਰੀਜਨਲ ਹੈ।
ਦਾਦੂ ਨੂੰ ਆਵਾਜ਼ ਦੇ।
ਦਾਦੀ ਮਾਂ ਨੂੰ ਆਵਾਜ਼ ਦੇ, ਦਾਦੀ ਮਾਂ ਨੂੰ।
ਦਾਦੀ ਨੂੰ ਆਵਾਜ਼ ਦੇ।
ਦਾਦੀ ਮਾਂ ਨੂੰ ਕਹਿ ਆਜੋ ਦਾਦੀ ਮਾਂ ਆਜੋ।
ਉਹ ਆਵਾਜ਼ ਆ ਗਈ, ਆਵਾਜ਼ ਆ ਗਈ। ਆ ਵੇਖੋ, ਆਵਾਜ਼ ਇਹਦੇ ਵਿੱਚ ਆਵਾਜ਼ ਆ ਜਾਂਦੀ। ਆਵਾਜ਼ ਆ ਤੇਰੇ ਵਰਗਾ ਸਪੀਕਰ ਹੈ ਨਾ।
ਗੁਰਬਾਜ ਦੀ ਆਵਾਜ਼ ਆਂਦੀ, ਉਹ ਬੋਲਦਾ ਨਾ ਹੋਵੇ।
ਆਹ ਤੇਰੇ ਵਰਗਾ ਸਪੀਕਰ ਆ, ਵੇਖੋ, ਆਵਾਜ਼ ਆਉਂਦੀ ਹੁਣ ਉਹ।
ਬੋਲੋ ਬੋਲੋ। ਫੂਕਾਂ ਬੜੀਆਂ ਮਾਰਦਾ ਹੈ।
ਚਲੋ ਹੁਣ ਆਵਾਜ਼ ਦਿਓ। ਇਹ ਦਾਦੀ ਮੰਮਾ ਧੋਬੀ ਕੋ ਜਾਣਾ, ਧੋਬੀ ਕੋ ਪੁੱਛਦੇ ਆ ਨਾ, ਦਾਦੀ ਮੰਮਾ ਪੁੱਛੋ।
ਚਲੋ ਚਲੋ, ਧੋਬੀ ਕੋ ਜਾਣਾ।
ਇਹ ਚਲੋ ਤੁਹਾਡਾ ਲੱਕ ਨੂੰ ਲਾ ਲਈਏ, ਠੀਕ ਕਰਾ ਲਈਏ ਧੋਬੀ ਕੋ।
ਕਹਿ ਦੋ, ਕਹਿ ਦੋ। ਮਾਲਿਸ਼ ਕਰਾਉਣੀ ਹੈ, ਪੁੱਛ ਲਓ।
ਕੀ ਕਰਾਏਗਾ ਧੋਬੀ ਕੋ? ਧੋਬੀ ਕੋ ਕੀ ਹੈ?
ਹਰਗੁਣ ਨੂੰ ਆਵਾਜ਼ ਦੇ, ਹਰਗੁਣ।
ਹਰਗੁਣ ਨੂੰ ਆਵਾਜ਼ ਦੇ ਦੇ, ਹਰਗੁਣ ਨੂੰ, ਹਰਗੁਣ ਨੂੰ ਆਵਾਜ਼ ਦੇ ਦੇ।
ਹਰ ਨੂੰ ਆਵਾਜ਼ ਦੇ ਕੇ
ਇਹਦੇ ਵਿੱਚ ਆਵਾਜ਼ ਦੇ, ਇਹਦੇ ਵਿੱਚ ਆਵਾਜ਼ ਦੇ।
ਅੱਛਾ ਅੱਛਾ, ਹਰਗੁਣ ਨੂੰ ਆਵਾਜ਼ ਦੇ।
ਉਹ ਆਵਾਜ਼ ਆ ਗਈ ਗੁਰਬਾਜ ਦੇ ਵਿੱਚ।
ਓ ਹਰਗੁਣ ਵੀ ਵੇਖਣ ਡਈ ਤੈਨੂੰ, ਹਰਗੁਣ ਵੀ ਵੇਖਣ ਡਈ ਓ।
ਹਰ ਗੁਰੂ ਆਹੋ।
ਕੀ ਕਰਨ ਡਿਆ ਗੁਰਬਾਜ? ਬੋਲ ਬੋਲ ਓਏ।
ਕਹਿ ਹਰਗੁਣ ਆ ਜਾ।
ਕਿ ਆ ਜਾ ਹਰਗੁਣ ਆ ਜਾ, ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ, ਕਿ ਹਰਗੁਣ ਆ ਜਾ,
ਇਹ ਹਰਗੁਣ ਆ ਜਾ।
ਛੇੜਦਾ ਨਾ ਇਹਨੂੰ, ਨਹੀਂ ਛੇੜਦਾ, ਖਰਾਬ ਹੋ
ਕਹਿ ਹਰਗੁਣ ਆ ਜਾ। ਇਹਦੇ ਚ ਮੈਕ ਚ ਕਹਿ ਦੇ, ਮੈਕ ਚ।
ਇਧਰ ਮੂੰਹ ਸਿੱਧਾ ਕਰ ਕੇ ਕਹਿੰਦਾ।
ਹਾਂ, ਪਹਿਲਾਂ ਕਹਿ ਹਰਗੁਣ ਆ ਜਾ।
ਉਹ ਵੇਖ,
ਇਹ ਹਰਗੁਣ ਆ ਜਾ।
ਵੇਖੀ ਕਹਿੰਦਾ ਗੁਰਬਾਜ।
ਆ ਜਾ, ਕੱਲਾ ਹੀ ਆ ਜਾ।
ਸਰਾਜ ਨੂੰ ਬੁਲਾ ਲਾ, ਸਰਾਜ ਨੂੰ।
ਆ ਕਿੱਧਰੋਂ ਪੈਣੀ ਹੈ?
ਇਹ ਸਰਾਜ ਆ ਜਾ, ਸਰਾਜ।
ਹਰਗੁਣ ਆ ਜਾ, ਹਰਗੁਣ ਵੀ ਕਹਿ ਦੇਣਾ, ਹਰਗੁਣ ਆ ਜਾ, ਕਹਿ ਦੇ, ਕਹਿ ਦੇ ਹਰਗੁਣ ਆ ਜਾ।
ਹਰ ਆ ਜਾ, ਚੱਲ। ਇਹ ਨਹੀਂ ਕਰਦਾ, ਇਹਨੂੰ ਹੀ ਕਰਨਾ ਬਸ ਹੁਣ, ਇਹਨੂੰ ਬੋਲੀਦਾ ਬਸ।
ਅੱਛਾ, ਇੱਥੇ ਬੋਲਣਾ ਵਾ। ਬੋਲੋ। ਹੋ ਹੋ।
ਹਾਂਜੀ ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ? ਆਜੋ। ਸੋ ਬਹੁਤ ਸੋਹਣਾ ਸ਼ਬਦ ਆਇਆ ਅੰਮ੍ਰਿਤ ਭਾਜੀ ਹੁਣਾਂ ਦਾ, ਅੰਮ੍ਰਿਤ ਮਾਨ ਜੀ ਦਾ ਸ਼ੁਕਰਾਨਾ। ਬਹੁਤ ਜ਼ਿਆਦਾ ਮੈਂ ਸੁਣ ਲਿਆ ਤੇ ਬਹੁਤ ਵਧੀਆ ਵੀ ਲੱਗ ਰਿਹਾ। ਉਹ ਬਹੁਤ ਸੋਹਣਾ ਸ਼ਬਦ ਸੀਗਾ ਅੰਮ੍ਰਿਤ ਮਾਨ ਭਾਜੀ ਦਾ। ਤੇ ਸੋ ਸ਼ਬਦ ਹੈਗਾ ਜੀ, ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ। ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਯਾਰ ਸਪੀਕਰ ਜਾ ਤੇ ਇਹ ਬਲੂਟੁੱਥ ਨਾਲ ਅਟੈਚ, ਜਿੱਥੇ ਮਰਜ਼ੀ ਆਓ ਮੈਕ ਲੈ ਕੇ ਇੱਧਰ ਘੁੰਮਣ ਡਿਆ। ਉਹ ਗੁਰਬਾਜ ਆਵਾਜ਼ ਆਉਣ ਡਈ। ਵਧੀਆ ਯਾਰ, ਵਧੀਆ ਸੋਹਣੀ ਚੀਜ਼ ਹੈ ਘਰ ਦੇ ਵਿੱਚ ਤੇ ਵਧੀਆ ਵਾ, ਫਸਟ ਕਲਾਸ ਆ। ਦੀਦੀ ਨੇ ਚਾਹ ਬਣਾ ਲਈ ਤੇ ਨਾਲ ਬ੍ਰੈਡ ਗਰਮ ਕਰ ਲਈ। ਆ ਜਾ, ਚੱਲ ਆਇਆ। ਉਹ ਸ਼ੈਤਾਨੀਆਂ ਫੇਰ ਵੇਲੋ ਕਰਨ ਡਿਆ ਜੇ। ਮੈਂ ਡਾਕਟਰ ਸਾਹਿਬ ਨੂੰ ਤੇਰੀ ਵੀਡੀਓ ਭੇਜਾਂ ਬਣਾ ਕੇ, ਦੱਸਦਾ ਨਹੀਂ ਆ।
ਆ ਦੇਖ, ਮੈਂ ਤੇ ਡੋਲ ਢੂੰਡਦਾ ਤਾ।
ਡੋਲ ਨੂੰ ਕੀ ਕਰਦਾ ਪਿਆ? ਡੋਲ ਨੂੰ ਵੀ ਬਹਿਣ ਦੇ ਨਾ ਪੁੱਤ, ਡੋਲ ਨੂੰ ਨਾ ਛੇੜ, ਰਹਿਣ ਦੇ ਡੋਲ ਨੂੰ। ਕਹਿੰਦਾ ਮੈਂ ਡੋਲ ਨੂੰ ਫੜਦਾ ਪਿਆ। ਆ ਜਾ ਫਿਰ, ਆ ਜਾ, ਆ ਜਾ, ਬਾਅਦ ਚ ਫਿਰ, ਪਹਿਲਾਂ ਖਾ ਲਾ ਬ੍ਰੈਡ ਖਾ ਲਾ, ਆ ਜਾ, ਆ ਜਾ।
ਦੇਖੋ, ਇੰਨੀ ਉੱਚੀ ਆ।
ਹਾਂ,
ਹੋ ਗਿਆ।
ਕੀ
ਉਹ ਮੈਨੂੰ ਦਿਓ।
ਕੀ ਹੈਗਾ? ਕੀ ਹੋ ਗਈ ਹੈਂ?
ਉਹ ਹੋ ਗਿਆ। ਉਹ ਪਿੱਛੇ।
ਪਿੱਛੇ ਗਈ ਪੁੱਤ?
ਉਹ
ਉਹ ਕੁਛ ਨਹੀਂ ਆ, ਉਹ ਟੋਕਰੀ ਆ ਪੁਰਾਣੀ। ਆ ਜਾ।
ਟੋਕਰੀ ਨੂੰ।
ਆਹੋ, ਆ ਕੇ ਪਹਿਲਾਂ ਆ ਬ੍ਰੈਡ ਖਾਈਏ, ਫਿਰ ਆ ਜਾ, ਲੈਨੇ ਆ। ਜਾ, ਆ ਜਾ, ਆ ਜਾ, ਆ ਜਾ, ਆ ਜਾ। ਮੈਂ ਤੇ ਇੱਧਰ ਦਾਦੀ ਮਾਂ ਵੀ ਹੈਗੀ। ਆ ਜਾ, ਆ ਜਾ, ਇੱਧਰ ਆ ਜਾ,
ਆ ਜਾ ਨਾ ਬਾਜ।
ਆ ਜਾ, ਆ ਜਾ, ਇੱਧਰ ਆ ਜਾ।
ਕਿੱਥੇ ਗਿਆ ਇਹ? ਇਹਦਾ
ਆ ਵੇਲੋ, ਇਹਨੂੰ ਤੇ ਵਾਹਵਾ ਰੇ ਲੱਗਾ। ਮੈਂ ਕਿਹਾ ਚੱਲੀਏ ਘਰ ਤੇ ਭਟੂਰੇ ਖੜਨੇ ਤੇ ਮੈਂ ਜਾਣ ਨਹੀਂ ਡਿਆ।
ਇਹਨੇ ਯਾਰ ਲੱਗੇ ਰਹਿਣਾ ਕਿਉਂਕਿ ਮੇਰੇ ਕੋਲ ਹਰ ਇੱਕ ਚੀਜ਼ ਹੈਗੀ ਇਹਦੇ ਵਾਸਤੇ ਖੇਡਣ ਨੂੰ।
ਐਂਜਲ ਨੇ ਘਰੇ ਬਲੈਕ ਬੋਰਡ ਬਣਾਇਆ ਤੇ ਤੇ
ਇਹਨੂੰ ਇੱਥੇ ਪਿਆ ਰਹਿਣ ਦੇ।
ਫੇਰ ਮੈਂ ਕਿੱਥੋਂ ਆਣਾ ਲੈਣ ਨੂੰ? ਤੇਰੇ ਤੋਂ ਤਾਂ ਹੈਗੀ ਹਰ ਚੀਜ਼ ਖੇਡਣ ਨੂੰ, ਤੇ ਮੈਂ ਕਿੱਥੋਂ ਲੈਣ ਆਉਣਾ ਇਹਨੂੰ ਫੇਰ ਘਰ ਨੂੰ?
ਆ ਲੋ, ਛੋਟਾ ਵੀ ਨਿਕਲ ਆਇਆ ਜੇ। ਆ ਲੈ, ਨਾ ਖੇਡ ਲਾ ਤੂੰ। ਇਹ ਮੈਂ ਸਾਫ਼ ਕਰਦਾ।
ਚੱਲੀਏ ਗੁਰਬਾਜ, ਗੁਰਬਾਜ ਚੱਲੀਏ ਘਰ?
ਨਹੀਂ ਨਹੀਂ।
ਹਜੇ ਨਹੀਂ ਤੇ ਕਦੋਂ? ਹਜੇ ਨਹੀਂ ਤੇ ਕਦੋਂ ਜਾਣਾ ਫਿਰ?
ਕਹਿੰਦੇ ਮੈਨੂੰ ਦੇ।
ਆ ਵੇ, ਕਿੱਥੇ ਗਿਆ ਤੇਰਾ ਸ਼ੌਕ?
ਚਲੋ ਜੀ, ਲਾ ਤਾਰੇ ਫਿਰ। ਆ ਲੈ।
ਅਰੇ ਮੈਂ ਇਹਨੂੰ ਸਾਫ਼ ਕਰਾਂ।
ਗੁਰਬਾਜ, ਚੱਲ ਚੱਲੀਏ ਪੁੱਤ, ਆ ਜਾ। ਚਲੋ, ਮੈਂ ਮੰਮੀ ਹੁਣੀ ਇੱਥੇ ਰਹਿਣਗੇ ਤੇ ਚਲੋ ਮੰਮੀ ਜੇ ਠਹਿਰ ਕੇ ਦੁਕਾਨ ਖੁੱਲਦੀ ਹੈ ਤੇ ਇੱਥੇ ਬਾਹਰ ਹੀ ਦੁਕਾਨ ਆ ਨੇੜੇ ਹੀ, ਤੇ ਉੱਥੇ ਕਰਾ ਲਿਆਉਣਗੇ ਜਾ ਕੇ ਆਪਣਾ, ਮਿਲਾ ਲਿਆਉਣਗੇ। ਤੇ ਮੈਂ ਚੱਲਦਾ ਘਰ ਤੇ ਉਹਨੇ ਪ੍ਰੀਤ ਨੇ ਮੰਗਾਏ ਭਟੂਰੇ, ਤੇ ਮੈਂ ਕਿਹਾ ਚਲੋ ਉਹ ਲੈ ਜੰਨੇ ਆ, ਮੰਮੀ ਹੁਣੀ ਇੱਥੇ ਰਹਿਣਗੇ ਫਿਰ।
ਓਏ ਧਿਆਨ ਨਾਲ।
ਚੱਲ ਧਿਆਨ ਨਾਲ ਬਾਂਹ ਫੜ ਲਾ।
ਇੱਧਰ ਨਹੀਂ। ਲਓ ਜੀ, ਪਹੁੰਚ ਗਏ ਭਟੂਰੇ ਵਾਲੀ ਦੁਕਾਨ ਤੇ। ਇੱਧਰ ਵੱਜਣ ਦੀਆਂ ਤਾੜੀਆਂ ਦੇ ਤੇਰੇ ਦੀ ਥਾੜ ਥਾੜ ਤਾੜੀਆਂ ਵੱਜਣ ਦੀਆਂ ਇਹ। ਤੇ ਇੱਥੋਂ ਲੈਨੇ ਆਪਾਂ ਭਟੂਰੇ। ਇਹ ਹੈਗਾ ਆਪਣਾ ਪੁੱਲ ਇੱਥੇ ਆਪਣਾ, ਨਹਿਰ ਵਾਲਾ ਪੁੱਲ, ਚੱਟਵਿੰਡ ਦੇ ਥੱਲੇ ਹੀ ਲੱਗਦੀ ਰੇਹੜੀ। ਤੇ ਟਾਈਮ ਹੋ ਚੁੱਕਿਆ ਯਾਰ, 3 ਵੱਜ ਗਏ ਨੇ। ਤੇ ਕਿੰਨੇ ਵਜੇ ਤੱਕ ਭਟੂਰੇ ਹੁੰਦੇ ਆ? ਕਿੰਨੇ ਵਜੇ ਤੱਕ ਦੁਕਾਨ ਖੁੱਲੀ ਹੁੰਦੀ ਆ? ਹਾਂਜੀ, ਮੈਂ ਗਾਹਕ ਭੁਗਤਾ ਲੈਂਦਾ। ਮੈਂ ਕਿੰਨੇ ਵਜੇ ਤੱਕ ਦੁਕਾਨ ਖੁੱਲੀ ਹੁੰਦੀ? 4 ਵਜੇ। 4 ਵਜੇ ਤੱਕ ਕਹਿੰਦੇ ਖੁੱਲੀ ਹੁੰਦੀ ਦੁਕਾਨ ਇਹਨਾਂ ਦੀ। ਵਧੀਆ ਵਧੀਆ। ਮੈਂ ਤਾਂ ਕਿਹਾ ਕਿ ਦੁਕਾਨ ਨਾ ਬੰਦ ਹੋ ਗਈ ਹੋਵੇ। ਗੁਰਬਾਜ ਆ ਜਾ, ਆ ਜਾ, ਇੱਧਰ ਹੋ ਜਾ, ਛਿੱਟ ਨਾ ਪੈ ਜੇ, ਪਿੱਛੇ ਹੋ ਜਾ। ਵਧੀਆ ਯਾਰ, ਭਟੂਰੇ ਹੋ ਰਹੇ ਆਪਣੇ ਰੈਡੀ। ਆਪਣੇ ਹੋ ਰਹੇ ਭਟੂਰੇ ਪੈਕ। ਤੇ ਸਵੇਰੇ ਇਹਨਾਂ ਨੇ ਢੇਰੀ ਜਿਹੀ ਲਾਈ ਹੁੰਦੀ ਵੱਖਰੀ ਛੋਲਿਆਂ ਦੀ, ਤੇ ਚਟਨੀ ਮਤਲਬ ਤਰੀ ਜਿਹੀ ਵੱਖਰੀ ਹੁੰਦੀ। ਪਹਿਲਾਂ ਸੁੱਕੇ ਜਿਹੇ ਕੱਢੇ ਹੁੰਦੇ, ਹੁਣ ਮਿਲਾ ਮਿਲਾ ਕੇ ਦਿੰਦੇ ਆ। ਇਸ ਵੇਲੇ ਚਲੋ ਜਾਣ ਦਾ ਟਾਈਮ ਹੋਇਆ, ਇਹ ਸਾਰੇ ਇਕੱਠੇ ਹੀ ਕੀਤੇ ਆ ਵਿੱਚ। ਗੁਰਬਾਜ ਪਿੱਛੇ ਪਿੱਛੇ ਪਿੱਛੇ।
वैसे मैं भी बेचता था पहले।
ਹਾਂ, ਪਤਲੇ ਨਹੀਂ ਹੋ ਗਏ ਜਾਂ ਛੋਲੇ ਕੇ ਵੈਸੇ ਲੱਗ ਰਿਹਾ ਹੈ?
पतले पतले हैं लास्ट।
ਥੋੜੇ ਪਤਲੇ ਹੋ ਗਏ ਹਨਾ।
नहीं, मोटर है। पतला हो गया, लास्ट है।
आ जाएंगे, खा लेंगे दो जने।
हाँ, खा लेंगे।
कि कम तो नहीं है? थोड़े से और डाल दो।
दिक्कत है, और डाल देते हैं।
थोड़े से और डाल दो यार, बाद में यहाँ पे होगे तो मांग लेंगे आपसे, तो उधर घर से थोड़ा मांगेंगे, है ना?
ज़्यादा ही।
हाँ।
ਹਾਂ,
मेरे छोले में उसमें खा के देखना कभी मेरे खा के और।
ਮੈਂ ਚਲੋ ਜੇ ਇੱਥੇ ਖਾਂਦੇ ਹੋਈਏ ਹਨਾ, ਛੋਲੇ ਛੂਲੇ ਘੱਟ ਜਾਣ ਤੇ ਬੰਦਾ ਮੰਗ ਲੈਂਦਾ। ਮੈਂ ਕਿਹਾ ਚਲੋ ਘਰ ਪੈਕ ਕਰਾ ਕੇ ਲੈ ਕੇ ਜਾਣੇ ਆ ਤੇ ਕਿਤੇ ਘੱਟ ਨਾ ਜਾਣ। ਮੈਂ ਵੀਰ ਨੂੰ ਕਿਹਾ ਥੋੜੇ ਜਿਹੇ ਵੱਧ ਪਾ ਦਿਓ, ਪਾ ਤੇ ਭਾਣੇ ਉਸੇ ਵੇਲੇ ਵੱਧ, ਨਾ ਨਹੀਂ ਕੀਤੀ ਆਪਾਂ ਨੂੰ। ਲਓ ਜੀ, ਭਟੂਰੇ ਪੈਕ ਹੋ ਗਿਆ। ਲਓ ਫੜੋ ਚੀਜੀ, ਇੱਧਰ ਗਰਮੀ ਲੱਗਣ ਡਈ ਹੈ, ਟੀ-ਸ਼ਰਟ ਪਹਿਲਾਂ ਲਾਤੀ ਆ। ਫੜੋ ਮੰਮਾ ਵਾਸਤੇ ਭਟੂਰੇ, ਲਓ ਲਓ ਭਟੂਰੇ। ਹੁਣ ਆਪੇ ਪਾਉਣ ਡਿਆ ਸ਼ਰਟ। ਚਲੋ ਚੱਲੀਏ ਘਰੇ। ਚਲੋ ਜੀ, ਮੈਨੂੰ ਸ਼ਰਟ ਫੜਾ ਦਿਓ ਤੇ ਆਪ ਭਟੂਰੇ ਫੜ ਲਓ। ਚਲੋ ਆਇਓ ਆਇਓ ਆਇਓ, ਕੰਮ ਬਰਾਬਰ ਦਾ ਹੀ ਰੱਖਣਾ। ਪਾਵਾਂ ਪਾਉਣੀ ਆ ਹੈਂ ਗੁਰਬਾਜ, ਪਾਉਣੀ ਆ? ਮੈਂ ਕਿਹਾ ਹਾਂ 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 ਹਾਂ। ਚਲੋ ਫਿਰ ਖਲੋ ਇੱਥੇ, ਮੈਂ ਪਾ ਦੇਣਾ ਤੁਹਾਨੂੰ ਸ਼ਰਟ। ਸਾਹਮਣੇ ਫਲਾਈਟ ਆ ਗਈ ਆ। ਆਓ, ਪਹੁੰਚ ਗਏ ਘਰ ਤੇ ਆਉਂਦਿਆਂ ਨੂੰ ਆਵਾਜ਼ ਆਉਂਦੀ ਡੌਗ ਦੀ। ਪ੍ਰੀਤ ਖੋਲ। ਮੈਂ ਮਾੜਾ ਜਿਹਾ ਉਹਨੂੰ ਡਰਾਇਆ ਤੇ ਉਹ ਫਿਰ ਭੌਂਕਣ ਲੱਗ ਪਿਆ ਹੈਂ। ਓਏ ਕੀ ਗੱਲ ਆ? ਹੈਂ, ਦੱਸਦਾ ਨਹੀਂ ਆ। ਆ ਫੜੋ। ਨਹੀਂ ਮਿਲੇ ਭਟੂਰੇ।
ਦੇਖ ਲੈ।
ਹਾਂ, ਬੱਤੀ ਤੇ ਬੱਤੀ ਬਾਹਰ ਆ ਗਏ ਹੁਣ। ਹਾਂ, ਇੱਧਰ ਸੁਖਣਾ ਆਪਣੀ ਐਲੋਵੇਰਾ ਵੀ ਕਾਫੀ ਵੱਡੀ ਹੋ ਗਈ ਆ ਵੀ ਕਿੰਨੇ। ਵੇਖ ਲਓ, ਐਲੋਵੇਰਾ ਇੱਕ ਇਹੋ ਜਿਹੀ ਚੀਜ਼ ਹੈ, ਵੇਖ ਲਓ ਹਨਾ, ਬੂਟਾ ਕਿੰਨੀ ਜਲਦੀ ਪਲ ਵੀ ਜਾਂਦਾ ਤੇ ਹੋ ਵੀ ਕਾਫੀ ਜਾਂਦੀ ਯਾਰ ਇਹ। ਤੇ ਇਹਦੇ ਕਈ ਫਾਇਦੇ ਨੇ, ਮਤਲਬ ਵਾਲਾਂ ਦੇ ਵਿੱਚ ਕੰਮ ਆਉਂਦੀ ਹੈ, ਕਿੱਦਾਂ ਲਾਉਣ ਦੇ ਹਨਾ, ਦੇਸੀ ਨੁਸਖਿਆਂ ਦੇ ਵਿੱਚ ਬੜਿਆਂ ਦੇ ਕੰਮ ਆਉਂਦੀ ਜਿਹੜੀ ਐਲੋਵੇਰਾ ਹਨਾ। ਜਿਹੜੀ ਐਲੋਵੇਰਾ ਇਹ ਬੜੇ ਮਤਲਬ ਦੇਸੀ ਨੁਸਖਿਆਂ ਦੇ ਵਿੱਚ ਕੰਮ ਆਉਂਦੀ ਆ। ਵਧੀਆ ਚੀਜ਼ ਹੈ ਯਾਰ, ਘਰਾਂ 'ਚ ਲਾਇਆ ਕਰੋ ਇਹੋ ਜਿਹੀਆਂ ਚੀਜ਼ਾਂ ਤੇ ਵਧੀਆ ਰਹਿੰਦੀਆਂ। ਹੋਰ ਵੀ ਕਈ ਦੇਸੀ ਨੁਸਖਿਆਂ ਦੇ ਵਿੱਚ ਤੁਸੀਂ ਕੱਢ ਕੇ ਤੇ ਇਸ ਨੂੰ ਵਰਤ ਸਕਦੇ ਦੇਸੀ ਨੁਸਖੇ ਦੇ ਵਿੱਚ, ਤੇ ਬੜਾ ਵਧੀਆ ਵਾ। ਵਾਲਾਂ ਵੂਲਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਂਦੀ ਹੈ, ਫੇਸ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਮ ਆਉਂਦੀ ਹੈ। ਫੇਸ ਵਾਸ਼ ਹੁੰਦੇ ਆ ਕਿੱਦਾਂ, ਮਤਲਬ ਉਹਦੇ ਵਿੱਚ ਵੀ ਇਹ ਚੀਜ਼ਾਂ ਬੜੀਆਂ ਕੰਮ ਆਉਂਦੀਆਂ ਨੇ। ਤੇ ਸੁਖਣਾ ਕਿੱਡੇ ਸੋਹਣੇ ਆਪਣੇ ਫੁੱਲ ਖਿੜੇ ਨੇ ਇਹਦੇ ਦੁਪਹਿਰ ਰਾਣੀ ਦੇ। ਆਹੋ, ਦੁਪਹਿਰ ਹੋਈ ਹੈ, ਦੁਪਹਿਰ ਰਾਣੀ ਦੇ ਫੁੱਲ ਵੇਖੋ ਕਿੱਡੇ ਸੋਹਣੇ ਹੋਏ ਆਪਣੇ, ਵਧੀਆ।
ਆਉਂਦੇ ਗੁਰਬਾਜ ਘਰੇ ਸਟਾਈਲ ਮਾਰਨ ਡਿਆ ਤੇ ਲੈ ਪੂਰੇ ਹੱਥ ਵੇਖੋ ਐ ਪਾਏ ਜੇਬਾਂ 'ਚ ਘੁੰਮਣ ਡਿਆ ਨਜ਼ਾਰੇ ਨਾਲ। ਹੈਂ? ਹਾਂ ਗੁਰਬਾਜ, ਕੇ ਤੇ ਵਿਖਾਓ ਸਟਾਈਲ ਸਾਰਿਆਂ ਨੂੰ। ਇੱਧਰ ਘੁੰਮੋ ਜਰਾ, ਘੁੰਮੋ ਐ ਨੂੰ, ਘੁੰਮੋ ਗੁਰਬਾਜ ਸਾਹਿਬ। ਐ ਜਾਣ ਡਿਆ ਟੌਰ ਨਾਲ ਭੱਜਾ ਫਿਰਦਾ।
ਚਲੋ ਆ ਜਾਓ।
ਚਲ ਆ ਜਾ, ਆ ਜਾ ਹੁਣ ਐ ਨੂੰ ਆ ਜਾ। ਐ ਵੇ ਟੌਰ ਨਾਲ ਰਮਾਨ ਨਾਲ ਹੱਥ ਪਾਏ ਕਿ ਨਹੀਂ ਜੇਬਾਂ 'ਚ। ਲਓ ਜੀ, ਆਉਂਦਿਆਂ ਪਹਿਲਾਂ ਆਪਾਂ ਭਟੂਰੇ ਖਾ ਲਈਏ ਤੇ ਛੋਲੇ ਅੱਜ ਯਾਰ ਮੈਨੂੰ ਪਤਲੇ ਕਿਉਂ ਜਾਪ ਰਹੇ ਹਨਾ ਤੁਸੀਂ?
ਬਹੁਤ ਜ਼ਿਆਦਾ ਪਤਲੇ ਆ।
ਪਤਲੇ ਆ ਨਾ ਅੱਜ। ਛੋਲੇ ਇੱਧਰ ਆ ਗਏ ਛੋਲੇ ਤੇ ਨਾਲ ਆ ਗਈਆਂ ਹਰੀਆਂ ਮਿਰਚਾਂ ਕੱਟੀਆਂ ਤੇ ਨਾਲ ਆ ਗਏ ਜੀ ਆਪਣਾ ਪਿਆਜ਼। ਪਿਆਜ਼ ਤੇ ਸੁਖਣਾ ਪਾ ਦਿੱਤਾ ਉਹਨੇ 80 ਰੁਪਏ ਕਿਲੋ, ਕਿੱਦਾਂ ਵਾਰਾ ਖਾ ਗਿਆ ਉਹਨੂੰ। 80 ਰੁਪਏ ਕਿਲੋ ਪਿਆਜ਼ ਹੋਏ ਨੇ। ਤੇ ਸੋ ਖਾਂਦੇ ਆ ਭਟੂਰੇ। ਤੇ ਬਸ ਜਮੀ ਆ, ਜਮੀ ਆ ਨਾ। ਚਲੋ ਜੀ, ਤੇ ਇਹ ਹੈਗਾ ਜੀ ਪ੍ਰੀਤ ਦਾ ਨਵਾਂ ਚੈਨਲ ਤੇ ਮੇਰੇ ਸਾਰੇ ਭੈਣ ਭਰਾ ਜਾ ਕੇ ਜਰੂਰ ਸਬਸਕ੍ਰਾਈਬ ਕਰ ਲਓ ਜੀ।
ਮੇਰਾ ਸਰਾਣਾ।
ਹਾਂਜੀ ਜੀ, ਨਾਲ ਮੇਰੇ ਕੁਝ ਖਾਸ ਭੈਣ ਭਰਾ ਰਿਕੁਐਸਟ ਕਿ ਸਾਡਾ ਵੀ ਨਾਂ ਲਓ ਵਲੌਗ ਦੇ ਵਿੱਚ। ਤੇ ਇੱਕ ਮੇਰੀ ਭੈਣ ਹੈਗੀ ਆ ਪੂਨਮ ਜੀ ਅੰਮ੍ਰਿਤਸਰ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੇ ਹੀਨਾ ਜੀ ਅੰਮ੍ਰਿਤਸਰ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਕਮਲਜੀਤ ਕੌਰ ਜੀ ਢਿੱਲੋਂ USA ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਅਸ਼ਲੀਨ ਕੌਰ ਜੀ ਸਪੇਨ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਸਰਿੰਦਰ ਕੌਰ ਜੀ ਬੰਗੇ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈ ਗੁਰਪ੍ਰੀਤ ਕੌਰ ਜੀ ਤਰਨਤਾਰਨ ਤੋਂ, ਤੇ ਨਾਲ ਮੇਰੇ ਇੱਕ ਹੋਰ ਵੀਰ ਜੀ ਹੈਗੇ ਨੇ ਜੀ ਸੇਵਕ ਸਿੰਘ ਜੀ ਕਪੂਰਥਲੇ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੇ ਰਣਜੀਤ ਕੌਰ ਜੀ ਤਰਨਤਾਰਨ ਤੋਂ। ਹਾਂਜੀ ਜੀ, ਫਿਰ ਕਿੱਦਾਂ ਲੱਗਾ ਅੱਜ ਦਾ ਵਲੌਗ? ਜੇ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਦੇ ਨਾਲ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ। Bye bye.